ਅੱਜ ਜੋ PRESS CONFERENCE ਕਰਨ ਦਾ ਮੁੱਖ ਮਕਸਦ ਹੈ ਕਿ ਕੱਲ੍ਹ ਜਿਹੜਾ ਹੈ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜੋ ਕਿ ਪਿਛਲੇ
ਕੱਲ੍ਹ ਦਾ ਜਿਹੜਾ ਧਰਨੇ ਦਾ ਹੈਗਾ ਵਾ ਟਾਈਮ ਹੈਗਾ 11 ਵਜੇ ਸ਼ੁਰੂ ਕੀਤਾ ਜਾਏਗਾ ਅਣਮਿੱਥੇ ਸਮੇਂ ਦੇ ਲਈ।
ਦੱਸ ਦਿਓ, ਕੱਲ੍ਹ ਜਿਹੜਾ ਧਰਨਾ ਲਗਾਇਆ ਜਾ ਰਿਹਾ ਵਾ, ਕਿਉਂ ਲਗਾਇਆ ਜਾ ਰਿਹਾ ਵਾ ਤੇ ਕਿਹੜੀਆਂ ਜਥੇਬੰਦੀਆਂ ਨੇ ਜਾਂ ਸਮੂਹ ਭਾਈਚਾਰੇ ਵੱਲੋਂ ਲਗਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦੇ ਹਾਂ ਔਰ ਆਪ ਸਭ ਨੂੰ ਜੈ ਮਸੀਹ ਦੀ ਕਹਿੰਦੇ ਹਾਂ। ਮੈਂ ਪਾਸਟਰ ਪੌਲ ਪੁਰੇਵਾਲ, ਪ੍ਰਧਾਨ ਗੁਰਦਾਸਪੁਰ ਪਾਸਟਰ ਐਸੋਸੀਏਸ਼ਨ। ਅੱਜ ਜੋ PRESS CONFERENCE ਕਰਨ ਦਾ ਮੁੱਖ ਮਕਸਦ ਹੈ ਕਿ ਕੱਲ੍ਹ ਜਿਹੜਾ ਹੈ ਅਸੀਂ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਦੇ ਵਿੱਚ ਇੱਕ ਮਸੀਹ ਚੌਂਕ ਬਣਾਉਣ ਵਾਸਤੇ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਉਹਦੇ ਵਾਸਤੇ ਅਸੀਂ ਕੱਲ੍ਹ ਜਦੋਂ ਸਾਡੀ ਪ੍ਰਸ਼ਾਸਨ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹਦੀ ਤਰੀਕ ਦਿੱਤੀ ਹੋਈ ਹੈ।
ਜਿਹੜਾ ਧਰਨਾ ਲਗਾਇਆ ਜਾ ਰਿਹਾ ਵਾ, ਕਿਹਨਾਂ ਵੱਲੋਂ ਲਗਾਇਆ ਜਾਂ ਕਿੱਥੋਂ ਕਿੱਥੋਂ ਜਿਹੜੇ ਤੁਹਾਡੀ ਟੀਮ ਦੇ ਜਾਂ ਫਿਰ ਭਾਈਚਾਰੇ ਦੇ ਬੰਦੇ ਹਨ?
ਇਹ ਸਮੂਹ ਮਸੀਹ ਭਾਈਚਾਰੇ ਦੇ ਵੱਲੋਂ ਆ ਸਮਰਥਨ, ਔਰ ਸਾਰਾ ਜਿਹੜਾ ਧਾਰਮਿਕ ਵਿੰਗ, ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਸਾਡੇ ਲੀਡਰ ਸਾਹਿਬਾਨ ਔਰ ਯੂਥ, ਇਹ ਸਭ ਦੀ ਅਗਵਾਈ ਦੇ ਵਿੱਚ ਹੋ ਰਿਹਾ ਹੈ। ਔਰ ਇੱਥੋਂ ਤੱਕ ਹੈ ਕਿ ਕੱਲ੍ਹ ਦੇ ਸਾਨੂੰ ਫੋਨ ਆ ਰਿਹਾ ਕਿ ਸਾਨੂੰ ਹਿੰਦੂ ਜਥੇਬੰਦੀਆਂ ਵੱਲੋਂ ਵੀ ਸਪੋਰਟ ਮਿਲ ਰਹੀ ਹੈ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੱਲੋਂ ਵੀ ਸਾਨੂੰ ਸਪੋਰਟ ਮਿਲ ਰਹੀ ਹੈ ਕਿ ਜਿਵੇਂ ਗੁਰਦਾਸਪੁਰ ਦੇ ਵਿੱਚ ਹਰ ਭਾਈਚਾਰੇ ਦਾ ਇੱਕ ਚੌਂਕ ਦਾ ਨਾਮ ਦਿੱਤਾ ਗਿਆ ਹੈ ਔਰ ਸਭ ਦੇ ਵੱਲੋਂ ਸਪੋਰਟ ਮਿਲ ਰਹੀ ਹੈ ਕਿ ਤੁਹਾਡਾ ਮਸੀਹ ਭਾਈਚਾਰੇ ਦੇ ਨਾਮ ਦੇ ਵਿੱਚ ਵੀ ਇੱਕ ਚੌਂਕ ਹੋਣਾ ਚਾਹੀਦਾ।
ਔਰ ਸਭ ਕਿਉਂ ਜ਼ਰੂਰਤ ਪੈ ਗਈ ਧਰਨੇ ਦੀ? ਗੱਲਬਾਤ ਚੱਲ ਰਹੀ ਸੀ, ਕਿਉਂ ਨਹੀਂ ਮੰਗੀ ਜਾ ਰਹੀ ਮੰਗ, ਜਾਂ ਕਿੰਨੇ ਸਮੇਂ ਤੋਂ ਹੋ ਗਿਆ ਤੁਹਾਨੂੰ ਸੰਘਰਸ਼ ਕਰਦੇ ਨੂੰ?
ਇਹ ਪਿਛਲੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਮੰਗ ਪੱਤਰ ਦੇ ਦੇ ਕੇ ਅਸੀਂ ਥੱਕ ਗਏ ਹਾਂ। ਇੱਥੋਂ ਤੱਕ ਕਿ ਰਾਜਨੀਤਿਕ ਪਾਰਟੀਆਂ ਨੂੰ ਵੀ ਅਸੀਂ ਮਤਲਬ ਕਿ ਮੰਗ ਪੱਤਰ ਦਿੱਤੇ, ਪ੍ਰਸ਼ਾਸਨ ਨੂੰ ਵੀ ਅਸੀਂ ਮੰਗ ਪੱਤਰ ਦਿੱਤੇ, ਪਰ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ ਹੈ।
ਕੱਲ੍ਹ ਦਾ ਜਿਹੜਾ ਧਰਨਾ ਵਾ, ਕਿੰਨਾ ਕੁ ਇਕੱਠ ਹੋਣ ਦਾ ਜਿਹੜਾ ਵਾ ਉਹ ਹੈਗਾ ਵਾ ਅਨੁਮਾਨ?
ਦੇਖੋ ਜੀ, ਪੰਜਾਬ ਭਰ ਦੇ ਉੱਤੋਂ ਮਸੀਹ ਭਾਈਚਾਰਾ ਆ ਰਿਹਾ ਤੇ ਅਸੀਂ ਮਤਲਬ ਕਿ ਉਸ ਜਗ੍ਹਾ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਖੜੇ ਹਾਂ।
ਧਰਨਾ ਜਿਹੜਾ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਏਗਾ ਜਾਂ
ਬਿਲਕੁਲ ਸ਼ਾਂਤਮਈ ਧਰਨੇ ਦਾ ਉਹ ਹੋਏਗਾ, ਕਿਸੇ ਦੇ ਨਾਲ ਵੀ ਕੋਈ ਮਤਲਬ ਕਿ ਉੱਥੇ ਵਿਤਕਰਾ ਨਹੀਂ ਹੋਏਗਾ, ਕੋਈ ਵੀ ਅਸੀਂ ਉੱਥੇ ਚੱਕਾ ਜਾਮ ਨਹੀਂ ਕਰਨਾ, ਬਿਲਕੁਲ ਉੱਦਾਂ ਹੋਏਗਾ। ਅਸੀਂ ਦੱਸਣਾ ਚਾਹੁੰਦੇ ਹਾਂ ਕਿ 11 ਵਜੇ ਉਹ ਧਰਨਾ ਸ਼ੁਰੂ ਹੋ ਰਿਹਾ ਹੈ। 11 ਵਜੇ ਤੋਂ ਲੈ ਕੇ 1 ਵਜੇ ਤੱਕ ਅਸੀਂ 2 ਘੰਟੇ ਪ੍ਰਸ਼ਾਸਨ ਨੂੰ ਦਿੰਦੇ ਹਾਂ। ਅਗਰ ਉਹ ਆ ਕੇ ਸਾਡੀ ਗੱਲ ਸੁਣਦੇ ਆ ਜਾਂ ਸਾਨੂੰ ਕਿਸੇ ਕਿਸਮ ਦਾ ਵੀ ਮਤਲਬ ਕਿ ਉਹਨਾਂ ਦੇ ਵੱਲੋਂ ਕੋਈ ਰਿਸਪੌਂਸ ਮਿਲਦਾ ਹੈ ਤਾਂ ਠੀਕ ਹੈ, ਨਹੀਂ ਤਾਂ 1 ਵਜੇ ਅਸੀਂ ਬੱਬਰੀ ਚੌਂਕ ਦੇ ਵਿੱਚ ਧਰਨਾ ਦੇਵਾਂਗੇ।
ਦੱਸ ਦਿਓ, ਕੱਲ੍ਹ ਦੇ ਧਰਨੇ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਭਾਈਚਾਰੇ ਦੇ ਲੋਕ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਸ਼ੁਕਰਗੁਜ਼ਾਰ ਹਾਂ, ਜੋ ਸਾਡੇ ਦੇਸ਼ ਦੀ ਆਵਾਜ਼ ਹਨ, ਹਰ ਗਰੀਬ ਦੀ, ਹਰ ਲਤਾੜੇ ਹੋਏ ਦੀ ਆਵਾਜ਼ ਜਿਹੜੀ ਹੈ ਸਰਕਾਰਾਂ ਤੱਕ ਪਹੁੰਚਾਉਂਦੇ ਹੈ। ਮੈਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਹਾਂ। ਕੱਲ੍ਹ ਦਾ ਜਿਹੜਾ ਸਾਡਾ ਧਰਨੇ ਦਾ ਹੈਗਾ ਵਾ ਟਾਈਮ ਹੈਗਾ 11 ਵਜੇ ਸ਼ੁਰੂ ਕੀਤਾ ਜਾਏਗਾ ਅਣਮਿੱਥੇ ਸਮੇਂ ਦੇ ਲਈ।
ਅਗਰ ਸਰਕਾਰ ਇਸ ਉੱਤੇ ਗੌਰ ਕਰਦੀ ਹੈ ਤਾਂ ਆਣ ਕੇ ਸਾਡੇ ਨਾਲ ਗੱਲਬਾਤ ਕਰੇਗੀ, ਸਾਡੀ ਜਿਹੜੀ ਡਿਮਾਂਡ ਆ ਉਹਨੂੰ ਪੂਰਾ ਕਰੇਗੀ ਤੇ ਧਰਨਾ ਉਸੇ ਵੇਲੇ ਹੀ ਮੁਅੱਤਲ ਕਰ ਦਿੱਤਾ ਜਾਏਗਾ।
ਪਰ ਸਰ, ਕੀ ਜ਼ਰੂਰਤ ਪੈ ਗਈ ਧਰਨਾ ਲਗਾਉਣ ਦੀ? ਗੱਲਬਾਤ ਚੱਲ ਰਹੀ ਸੀ ਪਹਿਲੇ ਜਾਂ ਕਿਉਂ ਧਰਨਾ ਲਗਾਉਣਾ ਪੈ ਗਿਆ?
ਇਹ 10 ਸਾਲ ਤੋਂ ਮੰਗ ਹੋ ਰਹੀ ਆ। ਸਾਨੂੰ ਬੜੀ ਖੁਸ਼ੀ ਆ ਕਿ ਸਾਰੇ ਧਰਮਾਂ ਦੇ ਚਿੰਨ੍ਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਹਰ ਚੌਂਕ ਵਿੱਚ ਹੈਗਾ ਆ। ਸਾਡੇ ਲਈ, ਉਹਨਾਂ ਸਾਰਿਆਂ ਦੇ ਲਈ ਬੜੀ ਖੁਸ਼ੀ ਆ ਤੇ ਸਾਡੀ ਇਹੋ ਡਿਮਾਂਡ ਆ ਕਿ ਸਾਡਾ ਵੀ ਜਿਹੜਾ ਬਣਦਾ ਭਾਗ ਆ, ਸਾਡਾ ਵੀ ਜਿਹੜਾ ਚਿੰਨ੍ਹ ਆ, ਸਾਡੀ ਕੌਮ ਦਾ ਜਿਹੜਾ ਚਿੰਨ੍ਹ ਆ, ਪ੍ਰਭੂ ਯੀਸ਼ੂ ਮਸੀਹ ਦੇ ਮੰਨਣ ਵਾਲੇ ਲੋਕਾਂ ਦਾ ਉਹ ਚਿੰਨ੍ਹ ਜਿਹੜਾ ਉਹ ਵੀ ਸ਼ਹਿਰ ਵਿੱਚ ਹੋਵੇ।
ਇਹਦੇ ਲਈ ਕੋਈ ਜਗ੍ਹਾ ਸਿਲੈਕਟ ਕੀਤੀ ਗਈ ਹੈ ਜਾਂ ਪ੍ਰਸ਼ਾਸਨ ਤੁਹਾਨੂੰ ਕਿਤੇ ਵੀ ਜਗ੍ਹਾ ਦੇਵੇ ਤਾਂ ਉੱਥੇ ਤੁਸੀਂ ਤਿਆਰ ਹੋ ਬਣਾਉਣ ਲਈ?
ਪ੍ਰਸ਼ਾਸਨ ਨੇ ਸਾਨੂੰ ਬਾਈਪਾਸ ਚੌਂਕ ਦੀ ਨਿਸ਼ਾਨਦੇਹੀ ਜਿਹੜੀ ਆ ਉਹ ਜੇਈ ਸਾਹਿਬ ਨੇ ਦਿੱਤੀ ਸੀ। ਮੇਰੇ ਖਿਆਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ, ਡੀਸੀ ਦੇ ਹੁਕਮਾਂ ਅਨੁਸਾਰ ਜਾਂ ਏਡੀਸੀ ਦੇ ਹੁਕਮਾਂ ਅਨੁਸਾਰ ਨਿਸ਼ਾਨਦੇਹੀ ਹੋਈ ਆ। ਤੇ ਬੇਸ਼ੱਕ ਸਾਨੂੰ ਇਹ ਖੁਸ਼ੀ ਹੋਵੇਗੀ ਜੇ ਉਹ ਹੀ ਸਾਨੂੰ ਚੌਂਕ ਦੇ ਦਿੱਤਾ ਜਾਏਗਾ ਤੇ ਸਾਨੂੰ ਕੋਈ ਵੀ ਓਬਜੈਕਸ਼ਨ ਨਹੀਂ ਆ।
ਇਹ ਜਿਹੜੀ ਕਾਲ ਆ ਫਿਰ ਕਿਵੇਂ ਜਿਹੜੇ ਡਿਸਾਈਡ ਕੀਤਾ ਗਿਆ ਧਰਨਾ ਪ੍ਰਦਰਸ਼ਨ ਕਰਨ ਦਾ? ਪਹਿਲਾਂ ਕੋਈ ਮੀਟਿੰਗ ਵਗੈਰਾ ਸਲਾਹ ਕੀਤੀ ਗਈ ਆਪਸ ਵਿੱਚ?
ਸਾਰਾ ਸਮੁੱਚਾ ਮਸੀਹ ਭਾਈਚਾਰਾ ਇਸ ਧਰਨੇ ਦੇ ਨਾਲ, ਸਾਰੀ ਲੀਡਰਸ਼ਿਪ, ਪੋਲੀਟੀਕਲ ਲੀਡਰ ਔਰ ਸਾਰੇ ਧਾਰਮਿਕ ਆਗੂ ਜਿਹੜੇ ਨੇ ਇਸ ਧਰਨੇ ਨਾਲ ਸਹਿਮਤ ਨੇ।
ਕੱਲ੍ਹ ਫਿਰ ਕਿੰਨੇ ਕੁ ਲੋਕ ਪਹੁੰਚਣ ਦਾ ਅਨੁਮਾਨ ਹੈਗਾ ਜੀ?
ਅਨੁਮਾਨ ਵੱਧ ਤੋਂ ਵੱਧ ਲੋਕ ਹੋ ਸਕਦੇ ਨੇ, ਗਿਣਤੀ ਦਾ ਕੋਈ ਅੰਦਾਜ਼ਾ ਨਹੀਂ ਹੋ ਸਕਦਾ।
ਕੱਲ੍ਹ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਜਾਂ ਉਸ ਤੋਂ ਅੱਗੇ ਵੀ ਕੋਈ ਪਲਾਨ ਹੈਗਾ ਪੂਰਾ ਰੋਡ ਵਗੈਰਾ ਜਾਮ ਕਰਨ ਦਾ?
ਕੱਲ੍ਹ ਜੇ ਮੰਨ ਲਓ ਕੱਲ੍ਹ ਲੋਕ ਘੱਟ ਆਉਂਦੇ ਨੇ, ਕਿਉਂਕਿ 2 ਘੰਟਿਆਂ ਦੇ ਵਿੱਚ ਹੋ ਸਕਦਾ ਜੇ ਸਾਡਾ ਹੱਲ ਹੋ ਜਾਂਦਾ ਤੇ ਹੋ ਸਕਦਾ ਜ਼ਰੂਰਤ ਹੀ ਨਾ ਪਵੇ। ਅਗਰ ਨਹੀਂ ਮੰਨੀ ਜਾਂਦੀ ਸਾਡੀ ਮੰਗ ਤੇ ਇਸ ਧਰਨੇ ਦੀ ਜਿਹੜੀ ਆ ਤਾਦਾਦ ਆ ਬਹੁਤ ਵੱਡੀ ਹੋ ਸਕਦੀ ਹੈ, ਬਹੁਤ ਵੱਡੀ। ਪੰਜਾਬ ਪੱਧਰ ਤੋਂ ਸਾਰੇ ਲੋਕ ਆ ਸਕਦੇ ਨੇ।
ਲੱਗਦਾ ਕਿ ਕੱਲ੍ਹ ਮੰਗ ਤੁਹਾਡੀ ਮੰਨੀ ਜਾਵੇਗੀ?
ਸਾਨੂੰ 100% ਉਮੀਦ ਆ ਕਿ ਪ੍ਰਸ਼ਾਸਨ ਸਾਡੀ ਸਪੋਰਟ ਕਰੇਗਾ।
ਜਿਵੇਂ ਪਹਿਲਾਂ ਵੀ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਤੇ ਕੀ ਮੈਸੇਜ ਦੇਣਾ ਚਾਹੋਗੇ ਖਾਸ ਤੌਰ ਤੇ ਪ੍ਰਸ਼ਾਸਨ ਨੂੰ ਕਿ ਇੰਨੀ ਦੇਰ ਤੋਂ ਜਿਹੜੀ ਹੈ ਤੁਹਾਡੀ ਮੰਗ ਲਟਕਾਈ ਹੋਈ ਹੈ?
ਸਭ ਤੋਂ ਪਹਿਲਾਂ ਸਾਰੇ ਹੀ ਮਸੀਹ ਸਮਾਜ ਨੂੰ, ਮਸੀਹ ਨੌਜਵਾਨਾਂ ਨੂੰ, ਸਭ ਭੈਣ ਭਰਾਵਾਂ ਨੂੰ ਮਸੀਹ ਯਿਸੂ ਦੇ ਨਾਮ ਦੇ ਵਿੱਚ ਜੈ ਮਸੀਹ ਕੀ। ਔਰ ਅਸੀਂ ਸੋਚਦੇ ਕਿ ਸਾਨੂੰ ਇਹ ਸਾਰੇ ਕਦਮ ਨਾ ਚੁੱਕਣੇ ਪੈਂਦੇ, ਪਰ ਸਾਨੂੰ ਹਮੇਸ਼ਾ ਮਜਬੂਰ ਕੀਤਾ ਜਾਂਦਾ ਵਾ, ਕਿਉਂਕਿ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਇਹੋ ਸਮਝਾਇਆ ਗਿਆ, ਦੱਸਿਆ ਗਿਆ ਤੇ ਸਾਨੂੰ ਪਤਾ ਲੱਗਦਾ ਵੀ ਇਹ ਸੰਘਰਸ਼ਾਂ ਤੋਂ ਬਿਨਾਂ ਨਹੀਂ ਲਿੱਤੇ ਜਾਂਦੇ, ਨਹੀਂ ਲਏ ਜਾਣਗੇ। ਇਸ ਲਈ ਅਸੀਂ ਕੋਈ ਸ਼ੌਂਕ ਨਾਲ ਇਹ ਧਰਨਾ ਪ੍ਰਦਰਸ਼ਨ ਨਹੀਂ ਕਰ ਰਹੇ, ਇਹ ਮਜਬੂਰ ਹੋ ਕੇ ਸ਼ਾਸਨ ਪ੍ਰਸ਼ਾਸਨ ਤੋਂ ਅਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਤੇ ਕੱਲ੍ਹ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ, ਉਹ ਇੱਦਾਂ ਨਹੀਂ ਆ ਕਿ ਸਿਰਫ ਇਹ ਕੱਲ੍ਹ ਵਾਸਤੇ ਕਰ ਰਹੇ ਹਾਂ। ਇਹ ਸਾਡੀ ਜੋ ਸਾਰੀ ਕਮੇਟੀ, ਸਾਰੀ ਟੀਮ ਦੀ ਪਲੈਨਿੰਗ ਆ ਜਾਂ ਸਾਰੀ ਮਸੀਹ ਕੌਮ ਲੀਡਰਸ਼ਿਪ ਦੀ ਇਹੋ ਹੀ ਪਲੈਨਿੰਗ ਆ ਕਿ ਇਹ ਧਰਨਾ ਉਦੋਂ ਤੱਕ ਚੱਲਣਾ ਵਾ ਜਦੋਂ ਤੱਕ ਸਾਡੀ ਮੰਗ ਜਿਹੜੀ ਆ ਉਹ ਪੂਰੀ ਨਹੀਂ ਕੀਤੀ ਜਾਂਦੀ। ਔਰ ਇਹ ਆਸਤਾ ਆਸਤਾ ਜਿਵੇਂ ਜਿਵੇਂ, ਜੇ ਤਾਂ ਕੱਲ੍ਹ ਹੀ ਇਹ ਕੰਮ ਹੋ ਜਾਂਦਾ ਵਾ, ਵੈਲ ਗੁੱਡ ਵਾ, ਨਹੀਂ ਤਾਂ ਇਹ ਦਿਨੋਂ ਦਿਨ ਧਰਨਾ ਜਿਹੜਾ ਵਾ ਇਹ ਵੱਧਦਾ ਜਾਏਗਾ ਤੇ ਇਹਦੀ ਗਿਣਤੀ ਵੀ ਜਿਹੜੀ ਆ ਦਿਨੋਂ ਦਿਨ ਜਿਹੜੀ ਆ ਉਹ ਵੱਧਦੀ ਜਾਏਗੀ।
ਕੱਲ੍ਹ ਦਾ ਧਰਨੇ ਦਾ ਕੀ ਰੂਪਰੇਖਾ ਰੱਖੀ ਗਈ ਹੈ? ਕੱਲ੍ਹ ਪੂਰਾ ਬਾਈਪਾਸ ਜਾਮ ਕੀਤਾ ਜਾਵੇ ਜਾਂ ਕੀ ਰੂਪਰੇਖਾ ਹੈਗੀ ਹੈ?
ਕੱਲ੍ਹ ਦੇ ਧਰਨੇ ਦੀ ਜਿਹੜੀ ਰੂਪਰੇਖਾ ਉਹ ਇਹ ਹੈਗੀ ਆ ਕਿ ਫਿਲਹਾਲ ਤਾਂ ਅਸੀਂ ਸਾਰੇ ਪ੍ਰਭੂ ਦੇ ਦਾਸ ਲੋਕ ਔਰ ਸਾਰੀ ਲੀਡਰਸ਼ਿਪ ਨੇ ਸੋਚਿਆ ਵਾ ਕਿ ਕੱਲ੍ਹ ਜਿਹੜਾ ਧਰਨਾ ਵਾ 11 ਤੋਂ ਲੈ ਕੇ 1 ਵਜੇ ਤੱਕ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਜਾਏਗਾ। ਜੇ ਉਹ ਉਸ ਸਮੇਂ ਦੇ ਵਿੱਚ ਆਣ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ ਤੇ ਉਸ ਗੱਲ ਦੇ ਮੁਤਾਬਕ ਅੱਗੇ ਵਿਚਾਰਿਆ ਸੋਚਿਆ ਜਾਏਗਾ। ਅਗਰ ਇੱਦਾਂ ਨਹੀਂ ਆ ਤਾਂ ਫਿਰ ਉਸ ਧਰਨੇ ਨੂੰ ਜਿਹੜਾ ਵਾ ਅਸੀਂ ਮੇਨ ਬੱਬਰੀ ਚੌਂਕ ਦੇ ਵਿੱਚ ਲੈ ਕੇ ਆਵਾਂਗੇ ਔਰ ਉੱਥੇ ਪ੍ਰਦਰਸ਼ਨ ਕੀਤਾ ਜਾਵੇਗਾ, ਹੋ ਸਕੇ ਤੇ ਚੱਕਾ ਜਾਮ ਵੀ ਕੀਤਾ ਜਾਵੇਗਾ। ਪਰ ਇਸ ਵਿੱਚ ਇਹ ਵੀ ਧਿਆਨ ਰੱਖਿਆ ਜਾਏਗਾ ਕਿ ਵਿਦਿਆਰਥੀ ਜਾਂ ਜੋ ਸਟਾਫ ਹੈ ਜਾਂ ਐਮਰਜੈਂਸੀ ਲੋਕ ਨੇ, ਉਹਨਾਂ ਨੂੰ ਇਸ ਵਿੱਚ ਕਿਸੇ ਤਰ੍ਹਾਂ ਦੀ ਅਸੀਂ ਪਰੇਸ਼ਾਨੀ ਨਹੀਂ ਹੋਣ ਦੇਵਾਂਗੇ।
ਜਿਵੇਂ ਕਿ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਜੇਕਰ ਧਰਨਾ ਪ੍ਰਦਰਸ਼ਨ ਜ਼ਿਆਦਾ ਵੱਡਾ ਕਰਨਾ ਪੈ ਗਿਆ ਤੇ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਦੁਕਾਨਦਾਰ ਜਾਂ ਆਮ ਲੋਕਾਂ ਦਾ ਨੁਕਸਾਨ ਵੀ ਹੋ ਸਕਦਾ?
ਦੇਖੀਏ, ਅਸੀਂ ਸਮਝਦੇ ਹਾਂ ਸਾਰੀਆਂ ਚੀਜ਼ਾਂ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਪਰ
ਕਿਉਂਕਿ ਜਿਵੇਂ ਹੜ੍ਹਾਂ ਦੀ ਮਾਰ ਵੀ ਪਈ ਹੈ ਪਿੱਛੇ, ਬਾਜ਼ਾਰ ਕਾਫੀ ਮੰਦੇ ਚੱਲ ਰਹੇ ਆ। ਜੇ ਧਰਨਾ ਪ੍ਰਦਰਸ਼ਨ ਵੱਡਾ ਹੋ ਜਾਏਗਾ ਤੇ ਉਹਦੇ ਨਾਲ ਕਿਤੇ ਨਾ ਕਿਤੇ ਅਫੈਕਟਡ ਹੋਏਗਾ ਦੁਕਾਨਦਾਰ ਜਾਂ ਵਪਾਰੀ।
ਇਹ ਤਾਂ ਦੇਖੋ ਜੀ, ਇਹ ਸ਼ਾਸਨ ਪ੍ਰਸ਼ਾਸਨ ਨੇ ਇਹ ਚੀਜ਼ਾਂ ਨੂੰ ਸੋਚਣਾ ਹੈਗਾ ਵਾ। ਜੇ ਸ਼ਾਸਨ ਪ੍ਰਸ਼ਾਸਨ ਚਾਹੁੰਦਾ ਵਾ ਕਿ ਅਸੀਂ ਇਸ ਚੀਜ਼ ਨੂੰ ਅੱਗੇ ਨਾ ਕਰੀਏ ਜਾਂ ਇਸ ਤਰੀਕੇ ਦੇ ਵੱਲ ਨਾ ਵਧੀਏ, ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਉਹ ਕੱਲ੍ਹ ਆਣ ਕੇ ਸਾਡੇ ਨਾਲ ਉਸ ਜਗ੍ਹਾ ਤੇ ਆਪਣਾ ਵਿਚਾਰ ਰੱਖਣ ਤੇ ਅਸੀਂ ਅੱਗੇ ਇਸ ਦੇ ਬਾਰੇ ਵਿਚਾਰ ਕਰਾਂਗੇ। ਔਰ ਮੈਂ ਮੀਡੀਆ ਦੇ ਮਾਧਿਅਮ ਨਾਲ ਇਹ ਵੀ ਕਹਿਣਾ ਚਾਹੁੰਦਾ ਵਾਂ ਸਾਰੀ ਮਸੀਹ ਕੌਮ ਨੂੰ, ਸਾਰੇ ਯੂਥ ਨੂੰ, ਆਪ ਜੀ ਦੇ ਚੈਨਲ ਦੇ ਦੁਆਰਾ ਵੀ ਕੱਲ੍ਹ ਹੁੰਮ ਹੁਮਾ ਕੇ ਸਾਰੇ ਪਹੁੰਚੀਏ। ਲਗਭਗ ਮੈਸੇਜ ਸਾਰਿਆਂ ਕੋਲ ਆ, ਸਾਰੇ ਪਿੰਡਾਂ ਥਾਵਾਂ 'ਚ ਪੰਜਾਬ ਭਰ 'ਚ ਪਹੁੰਚ ਚੁੱਕਾ ਵਾ। ਫਿਰ ਵੀ ਆਪ ਜੀ ਦੀ ਮੀਡੀਆ ਦੁਆਰਾ ਇੱਕ ਵਾਰੀ ਫਿਰ ਆਪਣੇ ਸਾਥੀ ਭਰਾਵਾਂ ਨੂੰ, ਲੀਡਰਸ਼ਿਪ ਨੂੰ, ਤਮਾਮ ਸੰਸਥਾਵਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਸਾਰੇ ਕੱਲ੍ਹ ਹੁੰਮ ਹੁਮਾ ਕੇ ਬੱਬਰੀ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰੀਏ ਜੀ।
ਕੱਲ੍ਹ ਦੇ ਧਰਨੇ ਨੂੰ ਲੈ ਕੇ ਕੀ ਕਹੋਗੇ?
ਜੀ ਦੇਖੋ, ਜਿਸ ਤਰ੍ਹਾਂ ਸਾਡੇ ਸਾਰੇ ਸਾਥੀ ਇਸ ਗੱਲ ਨੂੰ ਦੱਸ ਚੁੱਕੇ ਆ ਕਿ ਜਿਹੜਾ ਧਰਨਾ ਹੈ, ਧਰਨਾ ਬੜਾ ਸ਼ਾਂਤਮਈ ਤਰੀਕੇ ਨਾਲ ਅਸੀਂ ਕਰਾਂਗੇ। ਔਰ ਜਿੱਥੋਂ ਤੱਕ ਸਾਡੀ ਉਮੀਦ ਹੈ ਕਿ ਅਸੀਂ ਜੇ ਇਹ ਚੀਜ਼ਾਂ ਦੇ ਉੱਤੇ ਸਾਡੀ ਗੌਰ, ਇਹ ਗੱਲਾਂ ਦੇ ਉੱਤੇ ਗੌਰ ਨਾ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਕੱਠ ਹੈ ਦਿਨ ਪ੍ਰਤੀ ਦਿਨ ਵੱਧਦਾ ਜਾਵੇਗਾ।
ਧਰਨਾ ਕੱਲ੍ਹ ਜੇ ਮੰਗ ਨਹੀਂ ਮੰਨੀ ਜਾਂਦੀ ਤੁਹਾਡੀ, ਤੇ ਕੱਲ੍ਹ ਫਿਰ ਲਗਾਤਾਰ ਹੀ ਧਰਨਾ ਜਿਹੜਾ ਉਹ ਵੱਧਦਾ ਜਾਵੇਗਾ?
ਹਾਂਜੀ।
ਅਣਮਿੱਥੇ ਸਮੇਂ ਲਈ ਹੋਵੇਗਾ?
ਜੀ।